ਗਣਤੰਤਰ ਦਿਵਸ ਮੌਕੇ ਬਠਿੰਡਾ ਸ਼ਹਿਰ ਵਿੱਚ ਆਜ਼ਾਦੀ ਦਿਵਸ ਦੇ ਬੋਰਡ ਲੱਗ ਗਏ। ਕੱਲ੍ਹ ਨੂੰ ਭਾਵੇਂ ਪੂਰਾ ਦੇਸ਼ ਗਣਤੰਤਰ ਦਿਵਸ ਮਨਾ ਰਿਹਾ ਹੈ, ਪਰ ਬਠਿੰਡਾ ਦੇ ਅਫਸਰਸ਼ਾਹੀ ਇਲਾਕੇ ਵਿੱਚ ਲੱਗੇ ਹਨ ਆਜ਼ਾਦੀ ਦਿਵਸ ਦੇ ਬੋਰਡ। ਇਸ ਮੌਕੇ ਤੇ ਸਥਾਨਕ ਵਾਸੀਆਂ ਦਾ ਕਹਿਣਾ ਹੈ ਕਿ ਨਗਰ ਨਿਗਮ ਅਧਿਕਾਰੀਆਂ ਦੀ ਨਲਾਇਕੀ ਹੈ, ਜਿਨ੍ਹਾਂ ਨੇ ਗਣਤੰਤਰ ਦਿਵਸ ਤੇ ਆਜ਼ਾਦੀ ਦਿਵਸ ਦੇ ਬੋਰਡ ਲਗਾਏ ਹਨ।
ਬੜਾ ਕਈ ਵਾਰੀ ਚੁਟਕਲਾ ਚੱਲਦਾ ਹੁੰਦਾ, ਕੋਈ ਬਾਹਲੇ ਪੜ੍ਹੇ ਲਿਖੇ ਬੰਦੇ ਹੁੰਦੇ ਆ ਤੇ ਉਹ ਇੱਕ ਦੂਜੇ ਨੂੰ ਕਹਿੰਦਾ ਵੀ ਸਵਾਲ ਕਰ ਕੀਤਾ ਕਿਸੇ ਨੇ, ਕਹਿੰਦਾ ਵੀ ਛੱਬੀ ਜਨਵਰੀ ਨੂੰ ਕਾਹਦੀ ਛੁੱਟੀ ਹੁੰਦੀ ਹੈ? ਕਹਿੰਦਾ ਪੰਦਰਾਂ ਅਗਸਤ ਦੀ। ਸੋ ਉਹ ਕੰਮ ਸਾਡੀ ਇੱਥੋਂ ਮਿਊਨਿਸਪਲ ਕਾਰਪੋਰੇਸ਼ਨ ਨੇ ਕਰਤਾ। ਵਧਾਈਆਂ ਦਿੱਤੀਆਂ ਗਣਤੰਤਰ ਦਿਵਸ ਦੀਆਂ, ਯਾਨੀ ਕਿ ਰਿਪਬਲਿਕ ਡੇ ਦੀਆਂ ਦੇਣੀਆਂ ਸੀ, ਦੇਤੀਆਂ ਇੰਡੀਪੈਂਡੈਂਸ ਡੇ ਦੀਆਂ। ਕਹਿਣ ਤੋਂ ਭਾਵ ਵੀ ਛੱਬੀ ਜਨਵਰੀ ਵਾਲੇ ਦਿਨ ਪੰਦਰਾਂ ਅਗਸਤ ਦੀਆਂ ਵਧਾਈਆਂ ਦਿੰਦੇ ਜਿਹੜੇ ਇਹ ਫਲਾਇਰ ਲਾਏ ਨੇ, ਫਲੈਕਸਿਸ ਲਾਈਆਂ ਨੇ। ਸੋ ਇੱਕ ਚੀਜ਼ ਇਹਦੇ 'ਚ ਸਪਸ਼ਟ ਨਜ਼ਰ ਆਉਂਦੀ ਹੈ ਕਿ ਜਿਹੜੇ ਸਾਡੇ ਅਫਸਰਸ਼ਾਹੀ ਹੈ, ਇਹ ਸਿਰਫ ਕੁਰਸੀਆਂ ਤੇ ਬਹਿ ਕੇ ਹੀ ਕੰਮ ਕਰਨ ਗਿੱਝੀ ਹੋਈ ਹੈ। ਹਕੀਕਤ ਕੀ ਹੈ ਇਹ ਤੋਂ ਬੜੇ ਦੂਰ ਨੇ। ਸੋ ਮੈਂ ਚਾਹੁੰਦਾ ਕਿ ਇਹ ਇੱਕ ਛੋਟੀ ਗਲਤੀ ਨਹੀਂ ਹੈ, ਇਹ ਇੱਕ ਨਲਾਇਕੀ ਹੈ। ਸੋ ਇਹ ਨਲਾਇਕੀ ਸਾਰੇ ਬਠਿੰਡੇ ਨੂੰ ਭੁਗਤਣੀ ਪੈ ਰਹੀ ਹੈ। ਇਹ ਇਕੱਲੇ ਬਠਿੰਡੇ ਦੇ ਵਿੱਚ ਇਹ ਫਲੈਕਸ ਦਾ ਰੌਲਾ ਨਹੀਂ ਹੈਗਾ। ਕਾਰਪੋਰੇਸ਼ਨ ਹੋਵੇ ਚਾਹੇ ਪੁੱਡਾ ਹੋਵੇ, ਕੰਮ ਇੱਥੇ ਕੋਈ ਕਰਦਾ ਨਹੀਂ, ਅਫਸਰਸ਼ਾਹੀ ਭਾਰੂ ਹੈ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਮੈਂ ਨਲਾਇਕੀ ਕਹੂੰਗਾ, ਹੋਰ ਇਦੋਂ ਵੱਧ ਮੈਂ ਕੁਝ ਨਹੀਂ ਕਹਿ ਸਕਦਾ। ਵੱਡੀ ਲਾਪਰਵਾਹੀ ਕੀ ਹੋਊਗੀ? ਇੱਕ ਚੀਜ਼ ਦੱਸੋ ਵੀ ਇਸ ਤੋਂ ਵੱਡੀ ਲਾਪਰਵਾਹੀ ਕੀ ਹੋ ਸਕਦੀ ਹੈ ਕਿ ਤੁਸੀਂ ਤੁਹਾਨੂੰ ਇੰਨਾ ਨਹੀਂ ਪਤਾ ਵੀ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਦੇ ਵਿੱਚ ਫਰਕ ਕੀ ਆ, ਤੁਹਾਨੂੰ ਇਹ ਨਹੀਂ ਪਤਾ ਕਿ ਇੱਕ ਇੰਡੀਪੈਂਡੈਂਸ ਡੇ ਇੱਕ ਰਿਪਬਲਿਕ ਡੇ ਆ। ਤੇ ਫਿਰ ਇਹਦੇ ਲਈ ਤਾਂ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਉੱਤੇ ਇੱਕ ਤਰ੍ਹਾਂ ਨਾਲ ਉਹ ਜਿਹੜੇ ਬੰਦੇ ਨੇ ਵੀ ਕੀਤਾ ਉਹਦੇ ਉੱਤੇ ਇੱਕ ਜਿਹੜਾ ਹੈਗਾ ਸਰਵਿਸਿਜ਼ ਐਕਟ ਦੇ ਅਧੀਨ ਜਿਹੜਾ ਇੱਕ ਕਾਰਵਾਈ ਹੋਣੀ ਚਾਹੀਦੀ ਹੈ। ਇਹਨੂੰ ਛੋਟੀ ਗਲਤੀ ਨਾ ਲੈ ਕੇ ਚੱਲੋ। ਇਹ ਇੱਕ ਪੈਸਾ ਵੀ ਬਰਬਾਦ ਹੋਇਆ ਜਿਹਦੀ ਵੀ ਗਲਤੀ ਹੈ। ਐਂਡ ਇਹ ਜਦੋਂ ਇੱਕ ਇਹ ਨਹੀਂ ਹੈਗਾ ਕਿ ਤੁਸੀਂ ਮੈਂ ਤੁਰੇ ਜਾਂਦੇ ਨਹੀਂ ਫਲੈਕਸ ਬਣਵਾ ਲਈ, ਇਹਦਾ ਪਹਿਲਾਂ ਇੱਕ ਡਿਜ਼ਾਈਨ ਤਿਆਰ ਹੋਇਆ ਹੋਊਗਾ, ਇਹਦਾ ਪਹਿਲਾਂ ਇੱਕ ਲੈਂਗੁਏਜ ਤਿਆਰ ਹੋਈ ਹੋਊਗੀ, ਇਹਦੀ ਪਹਿਲਾਂ ਲਿਖਤ ਤਿਆਰ ਹੋਈ ਹੋਊਗੀ ਐਂਡ ਉਹਦੇ ਥੱਲੇ ਦਸਤਖਤ ਹੋਏ ਹੋਣੇ ਆ। ਸੋ ਜੇਕਰ ਛੱਬੀ ਜਨਵਰੀ ਨੂੰ ਆਜ਼ਾਦੀ ਦਾ ਦਿਹਾੜਾ ਬਣਾ ਰਹੇ ਆ ਤਾਂ ਧੰਨ ਭਾਗ ਇਹਨਾਂ ਦੇ ਪਈ, ਇਹੋ ਜਿਹੇ ਇਹਨਾਂ ਨੇ ਪੜ੍ਹਾਈਆਂ ਕੀਤੀਆਂ ਹੋਣੀਆਂ, ਇਹੋ ਜਿਹੇ ਪੇਪਰ ਦਿੱਤੇ ਹੋਣੇ ਆ ਤੇ ਇਹੋ ਜਿਹੇ ਗਾਂਹ ਕੌਮ ਦੀ ਦੇਸ਼ ਦੀ ਸੇਵਾ ਕਰਨਗੇ।
ਇਸ ਮੌਕੇ ਤੇ ਮੇਅਰ ਨਗਰ ਨਿਗਮ ਬਠਿੰਡਾ ਦੇ ਬਲਵੰਤ ਰਾਏ ਦਾ ਕਹਿਣਾ ਹੈ ਕਿ ਉਹਨਾਂ ਨੂੰ ਹੁਣੇ ਪਤਾ ਲੱਗਾ ਹੈ, ਜਿਸ ਦੀ ਉਹ ਜਾਂਚ ਕਰਵਾ ਰਹੇ ਹਨ।
ਦੇਖੋ, ਤੁਹਾਡੇ ਰਾਹੀਂ ਮੈਨੂੰ ਹੁਣੀ ਪਤਾ ਲੱਗਿਆ, ਬਾਕੀ ਲੈਬ ਵੀ ਚੱਲ ਰਿਹਾ ਹੈ, ਮੈਂ ਦੇਖ ਰਿਹਾ। ਉਹ ਮੈਂ ਪੁੱਛਿਆ ਕਾਰਨ ਕੀ ਹੋ ਸਕਦਾ ਹੈ, ਕਿਉਂਕਿ ਜਿਹੜੀ ਹੈ ਛੱਬੀ ਜਨਵਰੀ ਹੈ ਤੇ ਜਿਹੜਾ ਪੰਦਰਾਂ ਅਗਸਤ ਦਾ ਬੋਰਡ ਹੈ, ਲੋਕਾਂ ਦੇ ਵਿੱਚ ਇਹ ਜਿਹੜਾ ਹੈਗਾ ਇੱਕ ਇਹੋ ਜਿਹਾ ਇਸ਼ੂ ਆ, ਹਰੇਕ ਹਰੇਕ ਬੰਦਾ ਹੈਰਾਨ ਹੈ। ਸੋ ਉਹ ਜਿਹੜਾ ਬੋਰਡ ਜਿਹੜਾ ਪਹਿਲਾਂ ਲੱਗਿਆ ਸੀਗਾ, ਲੱਗਿਆ ਤਾਂ ਸੀਗਾ ਉਹ ਪੁਰਾਣਾ, ਉਹਦੇ ਉੱਤੇ ਕਿਸੇ ਨੇ ਆਪਣਾ ਬੋਰਡ ਲਗਾ ਦਿੱਤਾ। ਜਦੋਂ ਬੋਰਡ ਲਗਾਤਾ ਤੇ ਉਹ ਕਿਤੇ ਰਾਤ ਪੱਟਿਆ ਗਿਆ ਜਾਂ ਹੁਣ ਕਿਸੇ ਨੇ ਪੱਟ ਲਿਆ, ਤੇ ਥੱਲਿਓਂ ਸਾਡਾ ਜਿਹੜਾ ਪਿਛਲੇ ਸਾਲ ਦਾ ਬੋਰਡ ਲੱਗਿਆ ਸੀਗਾ ਤੇ ਉਹ ਨਿਕਲਿਆ ਆ। ਔਰ ਮੈਂ ਉਹ ਜਿਹੜਾ ਹੈਗਾ ਉਸ ਤੇ ਲਿਖਿਆ ਆ ਪੰਦਰਾਂ ਅਗਸਤ, ਜੋ ਕਿ ਛੱਬੀ ਜਨਵਰੀ ਕੱਲ੍ਹ ਹੈਗੀ ਸਾਡਾ ਦਿਹਾੜਾ ਜੋ ਹੈਗਾ। ਸੋ ਮੈਂ ਵਿਸ਼ੇਸ਼ ਤੌਰ ਤੇ ਆਪਣੇ ਵੱਲੋਂ ਜਿਹੜਾ ਤੁਹਾਡੇ ਰਾਹੀਂ ਲੋਕਾਂ ਤੱਕ ਆਪਣੀ ਬੇਨਤੀ ਜ਼ਰੂਰ ਕਰਾਂਗਾ, ਅਪੀਲ ਕਰਦਾ ਵੀ ਜਿੱਥੇ ਕਿਤੇ ਵੀ ਛੱਬੀ ਜਨਵਰੀ ਦਾ ਬੋਰਡ ਲੱਗਿਆ ਹੋਵੇ, ਉਹਦੇ ਉੱਤੇ ਚਾਹੇ ਕੋਈ ਪਾਰਟੀ ਹੈ, ਚਾਹੇ ਕੋਈ ਵੈਸੇ ਬੰਦਾ ਹੈ, ਚਾਹੇ ਕਿਸੇ ਨੇ ਕੋਈ ਮਤਲਬ ਕੋਈ ਠੇਕੇਦਾਰ ਹੈ, ਜਿੱਥੇ ਬੋਰਡ ਲੱਗਿਆ ਮਤਲਬ ਛੱਬੀ ਜਨਵਰੀ ਦਾ, ਉਹਦੇ ਉੱਤੇ ਜਿਹੜਾ ਬੋਰਡ ਕਿਰਪਾ ਨਾ ਲਗਾਇਆ ਜਾਵੇ। ਅਗਰ ਫਿਰ ਵੀ ਲਗਾਏਗਾ ਕੋਈ ਤੇ ਮੈਂ ਉਹੋ ਜਿਹਾ ਲਿਖ ਕੇ ਭੇਜ ਦੂੰਗਾ, ਉਹੋ ਜਿਹੀ ਕਾਰਵਾਈ ਕੀਤੀ ਜਾਵੇ ਤਾਂ ਜੋ ਇਹ ਜੀ ਹਾਸੀ ਦਾ ਕੰਮ ਨਾ ਬਣੇ, ਕਿਉਂਕਿ ਸਾਨੂੰ ਆਜ਼ਾਦੀ ਹੈ, ਹਜ਼ਾਰਾਂ ਲੋਕਾਂ ਨੇ, ਹਜ਼ਾਰਾਂ ਸਾਡੇ ਯੋਧਿਆਂ ਨੇ ਆਪਣੀਆਂ ਜਾਨਾਂ ਦੇ ਕੇ ਸਾਨੂੰ ਆਜ਼ਾਦੀ ਦਵਾਈ ਹੈ। ਸੋ ਜਿੱਥੇ ਆਜ਼ਾਦੀ ਦਾ ਬੋਰਡ ਲੱਗਿਆ, ਚਾਹੇ ਉਹ ਹੁਣ ਕੱਲ੍ਹ ਲੱਗੇ ਹੋਣਗੇ ਛੱਬੀ ਜਨਵਰੀ ਦੇ, ਉਹਦੇ ਉੱਤੇ ਬੋਰਡ ਲਗਾਉਣਾ ਸਖਤ ਮਨਾ ਹੋਊਗਾ।
ਸਰ, ਕੋਈ ਅਣਗਹਿਲੀ ਨਹੀਂ ਲੱਗਦੀ ਵੀ ਰਿਹਾਇਸ਼ੀ ਇਲਾਕਾ ਹੈਗਾ ਜੀ ਸਾਹਿਬ ਦੀ?
ਦੇਖੋ ਗੱਲ ਸੁਣੋ, ਅਣਗਹਿਲੀ ਤਾਂ ਹੈਗੀ ਹੈ ਵੀ ਜਿਨ੍ਹਾਂ ਨੇ ਪਹਿਲੋਂ ਬੋਰਡ ਲਗਾਇਆ, ਮੈਨੂੰ ਨਹੀਂ ਪਤਾ ਕਿਹਨਾਂ ਦਾ ਬੋਰਡ ਲਗਾਇਆ ਸੀ, ਕਿਹਨੇ ਲਾਇਆ ਸੀ ਉਹ, ਪਰ ਲੇਕਿਨ ਬੋਰਡ ਲਾਣਾ ਹੀ ਨਹੀਂ ਚਾਹੀਦਾ। ਜਿੱਥੇ ਸਾਡੇ ਹਿੰਦੁਸਤਾਨ ਦਾ ਕੋਈ ਆਜ਼ਾਦੀ ਦਾ ਬੋਰਡ ਲੱਗਿਆ, ਉਹ ਚਾਹੇ ਜਿਸ ਤਰ੍ਹਾਂ ਆਪਾਂ ਕੱਲ੍ਹ ਛੱਬੀ ਜਨਵਰੀ ਹੈਗੀ ਹੈ, ਆਪਾਂ ਬੜੀ ਧੂਮ-ਧਾਮ ਨਾਲ ਸਾਰੇ ਖੁਸ਼ੀਆਂ ਨਾਲ ਮਨਾ ਰਹੇ ਹਾਂ, ਬੋਰਡ ਵੀ ਲੱਗ ਰਹੇ ਹੈ, ਅਗਰ ਉਹਦੇ ਉੱਤੇ ਕੋਈ ਜਾ ਕੇ ਬੋਰਡ ਲਗਾ ਦਿੰਦਾ ਤੇ ਬੜੀ ਮਤਲਬ ਇੱਕ ਘਿਨਾਉਣੀ ਔਰ ਮਾੜੀ ਗੱਲ ਹੈ।